ਤੂੰ ਹੈ ਹੀ ਮੇਰੇ ਚਾਚੇ ਦਾ ਮੁੰਡਾ, ਨਹੀਂ ਅੱਜ ਨੂੰ ਤੇਰੇ ਨਾਲ ਫੋਟੋ ਟੰਗੀ ਹੁੰਦੀ।
ਪੁੱਤਰਾ, ਉਹਨਾਂ ਨੂੰ ਉਜਾੜ ਕੇ ਛੱਡਾਂਗੇ ਆਪਾਂ।
ਫੇਰ ਤਾਂ ਸਵਾਦ ਹੀ ਆ ਗਿਆ ਬਾਪੂ।
ਤੇਰੇ ਢਿੱਲੇ ਤੋਂ ਸੂਰਤ ਦੀ ਦੀ ਹੀਰ ਦੀ ਤੋਂ ਚਾਦਰੋਂ ਬਣੀ। ਚੱਲ ਬਾਹਰ ਬਹਿ ਕੇ ਪੀਂਦੇ ਹਾਂ। ਵਾਹਿਗੁਰੂ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ।
ਹਾਂ ਪੰਮੀ, ਤੇ ਮੈਂ ਤੈਨੂੰ ਰੁੱਕ ਕੇ ਗੱਲ ਕਰਦਾ ਸੀਗਾ, ਮੈਂ ਨਾ ਘਰ ਪਹੁੰਚਣ ਵਾਲਾ ਹੈਗਾ ਤੇ ਫਿਕਰ ਤੇ ਗੱਲ ਆਪਾਂ। ਹਾਂ ਹਾਂ, ਕੋਈ ਚੱਕਰ ਹੀ ਨਹੀਂਗਾ, ਠੀਕ ਹੈ। ਹਾਂ ਹਾਂ, ਬਸ ਸਾਡਾ ਬਾਪੂ ਹੈ ਨਾ ਘਰੇ ਯਾਰ। ਹੋਰ ਬਾਪੂ ਕਿਵੇਂ ਪਿਆ?
ਠੀਕ ਆ ਪੁੱਤਰਾ, ਹੋਰ ਚਾਨਣਾ ਕਿਵੇਂ ਆ?
ਠੀਕ ਆ ਬਾਪੂ, ਠੀਕ ਆ, ਵਧੀਆ।
ਠੀਕ ਆ ਸ਼ੇਰਾ, ਕਿੱਧਰੋਂ ਆਇਆ?
ਹਾਂ ਵਧੀਆ। ਮੈਂ ਖੇਤ ਗਿਆ ਸੀਗਾ, ਉਹ ਆਪਣਾ ਸੀਰੀ ਨੀਗਾ, ਉਹ ਕਹਿੰਦਾ ਆਪਣੀ ਸਪਰੇਅ ਜੀ ਪਾਉਣੀ ਸੀਗੀ ਤੇ ਉਹ ਕਰਵਾ ਗਿਆ ਆਪਣੀ।
ਅੱਛਾ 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 ਜੀ, ਪਾ ਪਾਤੀ ਰੇ ਸਪਰੇ?
ਹਾਂ ਹਾਂ ਹਾਂ।
ਠੀਕ ਆ।
ਬਾਪੂ, ਚਾਹ ਚੂਹ ਪੀ ਲਈ?
ਉਹ ਪੁੱਤਰਾ, ਹੁਣੇ ਪੀ ਕੇ ਹਟਿਆ ਚਾਨਣਾ।
ਅੱਛਾ।
ਆਪਾਂ ਆਪ ਹੀ ਕਰਨੀ ਆ, ਕਿਹੜਾ ਨੂੰਹ ਧੀ ਹੈਗੀ ਆ, ਨਾ ਤੇਰੀ ਮਾਂ ਨਾ ਨੂੰਹ ਆ ਪੁੱਤਰਾ, ਆਪਾਂ ਦੋਨੇ ਜਾਣੇ ਆ, ਹੋਰ ਕਿਹਨੇ ਕਰਕੇ ਦੇਣੀ ਚਾਹ?
ਪਰ ਨੂੰ ਤਾਂ ਤੈਨੂੰ ਪਤਾ ਹੀ ਆ ਬਾਪੂ, ਆਪਣੇ ਆਈ ਜਾਣੀ ਸੀ, ਤੈਨੂੰ ਸਾਰੀ ਗੱਲ ਦਾ ਪਤਾ।
ਹਾਂ, ਉਹ ਪੁੱਤਰਾ, ਨਾ ਜ਼ਖਮ ਛੇੜ, ਨਾ ਇਹਨਾਂ ਰਾਹਾਂ ਤੇ ਤੁਰ, ਕਿਉਂ ਤੂੰ ਇਹਨਾਂ ਪੰਗਿਆਂ 'ਚ ਪੈਣਾ? ਨਾ ਇਹ ਪੰਗਿਆਂ 'ਚ ਨਾ ਪੈ ਤੂੰ, ਜੇ ਵਸਣਾ ਹੁੰਦਾ ਤੇਰੇ ਪਹਿਲਾਂ ਹੀ ਵਸ ਜਾਂਦੀ ਪੁੱਤਰਾ ਉਹ। ਗੱਲ ਸੁਣ ਚੰਨ, ਤੂੰ ਪੁੱਤ ਉਹਦਾ ਘਰ ਵਸ ਲੈਣ ਦੇ, ਜੇ ਤੇਰਾ ਨਹੀਂ ਵਸਿਆ ਨਾ ਤੂੰ ਉਹਦਾ ਤਾਂ ਵਸ ਲੈਣ ਦੇ ਹੁਣ।
ਹਾਂ ਬਾਪੂ। ਉਹ ਬਸ ਕਰ ਬਾਪੂ, ਬਸ ਕਰ। ਉਹ ਲੋਕੀ ਸਹੀ ਕਹਿੰਦੇ ਆ ਵੀ ਭਰਾ ਭਰਾ ਹੁੰਦਾ। ਹੁਣ ਤੈਨੂੰ ਤੇਰਾ ਪੁੱਤ ਨਹੀਂ ਦਿਸਦਾ? ਉਹ ਜਾ ਓਏ ਬਾਪੂ,
ਉਹ ਨਹੀਂ ਪੁੱਤਰਾ, ਮੇਰੀ ਗੱਲ ਸੁਣ ਸ਼ੇਰਾ, ਮੇਰੀ ਗੱਲ ਸੁਣ, ਮੈਂ ਵੀ ਤੇਰੇ ਨਾਲ ਆਗਾ, ਪਰ ਕੰਧਾਂ ਦੇ ਕੰਨ ਹੁੰਦੇ ਆ ਪੁੱਤਰਾ। ਪਰ ਮੈਂ ਤੁਹਾਨੂੰ ਦੱਸਦਾ ਗੱਲ ਵੀ ਇਹ ਨਾ ਭੁੱਲੀ ਤੂੰ ਵੀ ਮੈਂ ਕਿਸੇ ਪਾਸੇ ਹੋਰ, ਮੈਂ ਤੇਰੇ ਨਾਲ ਆ ਪੁੱਤਰਾ, ਉਹਨਾਂ ਨੂੰ ਉਜਾੜ ਕੇ ਛੱਡਾਂਗੇ ਆਪਾਂ।
ਫੇਰ ਤਾਂ ਸਵਾਦ ਹੀ ਆ ਗਿਆ ਬਾਪੂ।
ਹਾਂ ਪੁੱਤ, ਉਜਾੜ ਕੇ ਛੱਡੋ, ਮੈਂ ਅੰਦਰੋਂ ਮੱਚਿਆ ਪਿਆ ਕਾਲਜਾ ਮੇਰਾ।
ਬਾਪੂ, ਜਿਹੜੇ ਤੇਰੇ ਜ਼ਖਮ ਦਿੱਤੇ ਆ ਨਾ,
ਹਾਂ, ਜਿਹੜੇ ਮੇਰੇ ਜ਼ਖਮ ਦਿੱਤੇ ਨਾ ਉਹਨਾਂ ਨੇ, ਪਿੰਡ ਦੇ ਵਿੱਚ ਬੇਇੱਜ਼ਤੀ ਕੀਤੀ ਆ ਮੇਰੀ ਖੜਾ ਕੇ।
ਤਾਏ ਨੇ ਬੇਇੱਜ਼ਤੀ ਕੀਤੀ ਸੀ ਤੇਰੀ।
ਹਾਂ, ਤੇ ਪੁੱਤ ਮੈਂ ਮੇਰੇ ਭਰਾ ਨੂੰ ਕਿਵੇਂ ਭੁੱਲ ਜੂੰਗਾ ਵੀ ਜਿਹੜੀ ਮੇਰੀ ਬੇਇੱਜ਼ਤੀ ਕੀਤੀ ਉਹਨੇ। ਤੂੰ ਐ ਨਾ ਸੋਚ ਵੀ ਮੈਂ ਇਕੱਲਾ ਆਂ, ਮੈਂ ਤੇਰੇ ਨਾਲ ਆ ਪੁੱਤਰਾ, ਨਾਲ ਆ।
ਕੋਈ ਨਹੀਂ, ਸਵਾਦ ਹੀ ਆ ਗਿਆ ਫਿਰ ਤਾਂ, ਤੂੰ ਮੇਰੇ ਨਾਲ ਆ।
ਹਾਂ ਪੁੱਤਰਾ, ਨਾਲ ਆ ਤੇਰੇ ਜਮਾ। ਪਰ ਗੱਲ ਐ ਆ ਪੁੱਤਰਾ, ਤੇਰੀ ਮਾਂ ਤੇਰੇ ਕੰਨੀ ਦੇਖਦੀ ਦੇਖਦੀ ਵੀ ਮੇਰੇ ਪੁੱਤ ਦਾ ਵਿਆਹ ਹੋਊਗਾ, ਮੈਂ ਨੂੰਹ ਦਾ ਮੂੰਹ ਵੇਖੂੰਗੀ, ਉਹਦੇ ਹੱਥਾਂ ਦੀ ਚਾਹ ਪੀਊਂਗੀ, ਰੋਟੀਆਂ ਖਾਊਂਗੀ। ਪੁੱਤਰਾ, ਉਹ ਵੇਖਦੀ ਵੇਖਦੀ ਤੁਰ ਗਈ ਹੈਂ। ਕਿਤੇ ਮੇਰੇ ਨਾਲ ਵੀ ਨਾ ਪੁੱਤ ਐਂ ਕਰੀ ਤੂੰ, ਕਿਤੇ ਮੈਂ ਵੀ ਤੁਰ ਜਾਂ ਤੇ ਤੂੰ ਇਹਨਾਂ ਗੱਲਾਂ 'ਚ ਹੀ ਰਹਿ ਜਾਈਂ।
ਉਹ ਨਹੀਂ ਬਾਪੂ, ਜਿਹੜੀ ਅੱਜ ਤੂੰ ਚਾਹ ਪੀ ਲਈ ਨਾ, ਹੁਣ ਚਾਹ ਤੂੰ ਉਹਦੇ ਹੱਥ ਦੀ ਪੀਏਂਗਾ।
ਦੇਖੀ ਜਾਂਦੀ ਆ ਪੁੱਤਰਾ ਕਦੋਂ ਸਮਾਂ ਆਉਂਦਾ ਇਹ।
ਤੂੰ ਮੇਰਾ ਸਾਥ ਦੇ ਬਾਪੂ, ਤੂੰ ਮੇਰਾ ਸਾਥ ਦੇ ਬਸ।
ਉਹ ਸਮੇਂ ਦੀ ਡੀਕ, ਮੈਂ ਸਾਥ ਤੇਰਾ ਪੁੱਤਰਾ ਪੂਰਾ ਦੇਊਂਗਾ। ਉਹ ਸਮੇਂ ਦੀ ਡੀਕ ਕਰ ਰਿਹਾ ਪੁੱਤ ਮੈਂ ਵੀ ਕਿਹੜਾ ਸਮਾਂ ਉਹ ਜਿਹੜਾ ਤੂੰ ਘਰੇ ਵਹੁਟੀ ਲੈ ਕੇ ਆਏਗਾ,
ਬਸ ਥੋੜਾ ਟਾਈਮ ਖੜ ਜਾ ਬਾਪੂ, ਜਮਾ ਨਹੀਂ ਵਸਣ ਦਿੰਦਾ, ਉਜਾੜ ਕੇ ਰੱਖ ਦੂੰ, ਉਜਾੜ ਕੇ।
ਪਰ ਵਸਣ ਦੇਣਾ ਨਹੀਂ ਉਹਨਾਂ ਦਾ ਵੀ ਆਪਾਂ। ਠੀਕ ਆ, ਮੈਂ ਠੀਕ ਆ ਪੁੱਤਰਾ, ਚੱਲਣਾ ਠੀਕ ਆ ਸ਼ੇਰਾ। ਹੋਰ ਪੁੱਤਰਾ ਚੱਲਣਾ, ਚਾਹ ਚੂ ਬਣਾ ਕੇ ਦੇਵਾਂ?
ਬਣਾ ਦੇ ਬਾਪੂ, ਬਹੁਤ ਥੱਕਿਆ ਪਿਆ ਮੈਂ ਤਾਂ।
ਮੈਂ ਬਣਾਉਣਾ ਸ਼ੇਰਾ, ਮੈਂ ਬਣਾਉਣਾ।
ਬਣਾ ਦੇ, ਬਣਾ ਦੇ, ਬੈਠੋ,
ਬੈਠ ਪੁੱਤ, ਹੋਰ ਮੈਂ ਬਣਾ ਕੇ ਦਿੰਦਾ ਤੈਨੂੰ ਚਾਹ ਚੂ।
ਬਣਾ ਦੇ। ਏ ਹੁਣ ਕਿਹਦਾ ਫੋਨ ਆ ਗਿਆ? ਲੈ, ਪੰਮੀ ਦਾ ਫੋਨ ਆ ਗਿਆ। ਹੈਲੋ, ਹਾਂ ਪੰਮੀ। ਓਏ ਤੈਨੂੰ ਮੈਂ ਕਿਹਾ ਸੀ ਯਾਰ ਘਰੇ ਨਾ ਫੋਨ ਨਾ ਕਰੀ ਯਾਰ, ਘਰੇ ਆਈ ਯਾਰ, ਬਾਪੂ ਵੀ ਬੈਠਾ ਗਾ। ਓਏ ਤੇਰਾ ਤਾਂ ਜੀ ਲੱਗਦਾ ਹੀ ਨਹੀਂ ਕਦੇ। ਆਹੋ, ਤੇ ਹੁਣ ਤਾਂ ਯਾਰ ਗੱਲ ਕੀਤੀ ਆਪਾਂ ਯਾਰ। ਹੈਂ, ਚੱਲ ਕੋਈ ਨਹੀਂ, ਬਾਪੂ ਤੈਨੂੰ ਬੜਾ ਯਾਦ ਕਰਦਾ, ਕਹਿੰਦਾ ਪੰਮੀ ਨੂੰ ਐਸ ਘਰ ਦੀ ਨੂੰਹ ਬਣਾ ਕੇ ਰਹਿਣਾ। ਹਾਂ ਆਹੋ, ਠੀਕ ਹੈ, ਠੀਕ ਹੈ, ਕੋਈ ਨਹੀਂ। ਚਲ ਮੈਂ ਤੈਨੂੰ ਨਾ ਫੋਨ ਕਰਦਾ ਚੰਗਾ, ਬਾਪੂ ਨੂੰ ਚਾਹ ਲੈ ਕੇ ਆਣਾਗਾ ਤੇ ਯਾਰ ਐ ਬਜ਼ੁਰਗਾਂ ਸਾਹਮਣੇ ਨਾ ਚੰਗਾ ਲੱਗਦਾ ਗੱਲ ਕਰਦੇ ਹੋਏ। ਹਾਂ ਚੱਲ ਠੀਕ ਹੈ ਫਿਰ, ਓਕੇ।
ਬਾਈ, ਬਾਈ ਜੀ, ਬਾਈ ਜੀ ਘਰੇ ਹੋ?
ਹਾਂ ਜੱਗਿਆ, ਆਇਆ ਆਇਆ, ਅੰਦਰ ਆਇਆ।
ਬਾਈ ਜੀ, ਉਹ ਆਪਾਂ ਜਾ ਕੇ ਆਉਣਾ ਸੀ ਉੱਥੇ
ਕਿੱਥੇ ਜਾਣਾ ਸੀਗਾ? ਬਹਿ ਜਾ, ਬਹਿ ਜਾ, ਬਹਿ ਜਾ।
ਆਪਣਾ ਆਈਟੀਆਈ, ਜਿੱਥੇ ਕਿਹਾ ਸੀ ਤੁਸੀਂ ਪੇਮੈਂਟ ਲੈਣ ਵਾਸਤੇ।
ਓਏ ਸਾਲਿਆ ਆਈਟੀਆਈ ਨਹੀਂ ਓਏ, ਓਏ ਆੜਤ ਦੇ ਜਾਣਾ, ਆੜਤ ਦੇ।
ਅੱਛਾ ਅੱਛਾ।
ਹਾਂ, ਆੜਤ ਹੁੰਦਾ।
ਬਈ ਉਹ ਨਾ ਗੱਡੀ ਸੈਲਫ ਨਹੀਂ ਚੱਕ ਰਹੀ ਹੈਗੀ, ਪਤਾ ਨਹੀਂ ਕੀ ਦਿੱਕਤ ਆ ਗਈ ਹੈਗੀ, ਬੜਾ ਔਖਾ ਹੋਇਆ ਪਿਆ ਮੈਂ ਤਾਂ।
ਉਹ ਗੱਡੀ ਲਈ ਤਾਂ ਜਾਣਾ ਆਪਾਂ ਆੜਤ ਤੇ, ਉੱਥੋਂ ਲੈ ਕੇ ਆਉਣੇ ਪੈਸੇ।
ਅੱਛਾ, ਹੂੰ ਹੂੰ।
ਤੈਨੂੰ ਹੁਣ ਛੋਟਿਆ ਨਵੀਂ ਗੱਡੀ 'ਚ ਬਿਠਾਣਾ।
ਅੱਛਾ ਬਾਈ, ਫਿਰ ਤਾਂ ਮਜ਼ਾ ਹੀ ਆ ਜਾਊ ਬਾਈ।
ਹਾਂ, ਮਜ਼ਾ ਤੂੰ ਦੇਖੀ ਜਾ, ਤੂੰ ਚਾਰ ਕੜੇ ਲੈ ਕੇ ਆਣੀ ਆਪਾਂ।
ਹਾਂ, ਅੱਛਾ, ਚੱਲੋ ਬਾਈ, ਚੱਲੋ।
ਚੱਲੀਏ ਫਿਰ? ਚੱਲ ਚੱਲੀਏ ਫਿਰ, ਚੱਲ ਯਾਰ। ਉਹ ਬਾਪੂ ਚਾਹ ਚੂਹ ਨਾ ਬਣਾਈ?
ਉਹ ਪੁੱਤਰੋ ਬਹਿ ਜਾਓ ਤੁਸੀਂ, ਹੁਣ ਚਾਹ ਬਣ ਗਈ ਸੀ ਸ਼ੇਰਾ।
ਉਹ ਨਹੀਂ ਬਾਪੂ, ਮੈਂ ਮਾੜਾ ਜਾ ਕੇ ਆਣਾ ਸੀ ਕੰਮ ਤੇ।
ਉਹਨਾਂ ਨੇ ਸ਼ੇਰਾ ਪੀ ਕੇ ਵਗ ਜਾਂਦੇ।
ਬਾਪੂ ਨੂੰ ਘੁਮਾਵਾਂਗੇ ਗੱਡੀ 'ਚ।
ਬਾਪੂ ਦੇਖੀ ਤੂੰ ਮਿਲਣਾ ਨਜ਼ਾਰੇ।
ਅੱਛਾ
ਹੋਰ ਕਰਨ ਠੀਕ ਹੈ ਬਾਈ। ਕੀ ਬਣਿਆ ਫਿਰ ਤੇਰੀ ਭਰਤੀ ਦਾ ਆਰਮੀ ਵਾਲੀ?
ਚੱਲੀ ਜਾਂਦੀ ਹੈ ਬਈ, ਜਾਣਾ ਹੈਗਾ ਪਰਸੋਂ।
ਬੰਦਾ ਬੰਦਾ ਲੱਭ ਲਾ ਕੋਈ।
ਕੀ ਲੱਭ ਲਿਆ ਸੀ ਬੰਦਾ ਤਾਂ।
ਅੱਛਾ, ਪੈਸੇ ਪੂਸਿਆਂ ਦੀ ਨਾ ਟੈਨਸ਼ਨ ਲਈ ਫਿਰ, ਪੈਸੇ ਪੂਸੇ ਆਪਾਂ ਕਰ ਦਾਂਗੇ, ਠੀਕ ਆ?
ਠੀਕ ਹੈ ਬਈ। ਠੀਕ ਹੈ ਬਈ।
ਹਾਂ ਹਾਂ।
ਬਾਈ, ਹੁਣ ਕੀ ਕਰੀਏ? ਉਹ ਤਾਂ ਮਨਾ ਹੀ ਕਰ ਗਿਆ।
ਉਹ ਲੰਡੂ ਆੜਤੀ ਆ, ਆਪ ਨੂੰ ਪੈਸੇ ਮੁੱਕਰ ਗਿਆ।
ਹੂੰ,
ਤੂੰ ਟੈਨਸ਼ਨ ਲੈ, ਤੈਨੂੰ ਗੱਡੀ 'ਚ ਘੁਮਾ ਕੇ ਛੱਡੂ ਕਾਕੇ।
ਠੀਕ ਹੈ ਵੀਰੇ।
ਗੱਡੀ ਆਪਾਂ ਲੈ ਕੇ ਆਣੀ ਹੈ ਚਾਰ ਕੜਿਆਂ ਵਾਲੀ। ਗੱਡੀ ਤਾਂ ਤੈਨੂੰ ਘੁਮਾ ਕੇ ਛੱਡੂ, ਜੋ ਮਰਜ਼ੀ ਹੋ ਜੇ।
ਐ ਕੀ ਝੱਕਦਾ ਓਏ?
ਕੀ ਗੱਲ ਆ ਓਏ?
ਕੀ ਗੱਲ ਆ?
ਤੇਰੀ ਧੌਣ ਪੱਟ ਕੇ ਨਾ ਧਰਤੀ 'ਚ ਕੱਢ ਦੂੰ।
ਉਹ ਜਾ ਜਾ ਓਏ, ਤੇਰੀ ਅਣਖ ਸੀ ਮੈਂ ਭੰਨੂਗਾ।
ਤੇਰੀ ਐਨਕ ਇੱਕ ਵਾਰੀ ਤਾਂ ਮੈਂ ਭੰਨੀ ਹੋਈ ਹੈਗੀ। ਐ ਬੇਸ਼ਰਮ ਬੰਦਾ।
ਭੰਨੀ ਆ ਤੂੰ, ਜਾਨਾ ਕਿ ਨਹੀਂ ਜਾਣਾ ਓਏ?
ਉਹ ਚੱਲ
ਛੱਡ ਦੇ ਤੂੰ, ਦੱਸ ਦੂੰ।
ਉਹ ਮੈਂ ਕਾਹਨੂੰ,
ਉਹ ਬਾਈ ਰਹਿਣ ਦੇ ਬਾਈ,
ਕੱਢੂ ਤੇਰੀ ਅਣਖ, ਦੇਖੀ ਜਾ।
ਰਹਿਣ ਦੇ ਬਾਈ ਯਾਰ, ਚੱਲ ਛੱਡ, ਰਹਿਣ ਦੇ।
ਤੂੰ ਹੈ ਹੀ ਮੇਰੇ ਚਾਚੇ ਦਾ ਮੁੰਡਾ, ਨਹੀਂ ਅੱਜ ਨੂੰ ਤੇਰੇ ਨਾ ਫੋਟੋ ਟੰਗੀ ਹੁੰਦੀ ਘਰੇ ਤੁਹਾਡੇ।
ਛੱਡ ਬਈ ਯਾਰ।
ਚੱਲ ਬਾਈ ਯਾਰ, ਤੂੰ ਬੈਠ ਯਾਰ ਗੱਡੀ 'ਚ ਯਾਰ, ਆਪਾਂ ਚੱਲਦੇ ਆਂ।
ਤੂੰ ਕੱਢੂਗਾ ਦੀ ਅਣਖ, ਦੇਖੀ ਜਾ ਤੂੰ।
ਉਹ ਕੋਈ ਨਹੀਂ, ਕੋਈ ਨਹੀਂ ਬਾਈ, ਚੱਲ ਚੱਲ ਬਾਈ।
ਹੂੰ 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 ਹੂੰ। ਕਿਵੇਂ ਬਾਪੂ?
ਹਾਂ ਠੀਕ ਹੈ, ਹੋਰ ਠੀਕ ਠਾਕ ਹੈ?
ਹਾਂ ਵਧੀਆ, ਠੀਕ ਠਾਕ, ਤੂੰ ਦੱਸ।
ਕੀ ਬਣਦਾ?
ਕੁਛ ਨਹੀਂ, ਬਸ ਇੱਧਰ ਗਿਆ ਸੀਗਾ ਪਿੰਡ 'ਚ।
ਕਿਵੇਂ?
ਬਸ ਵੈਸੇ ਹੀ ਗਿਆ ਸੀ।
ਅੱਛਾ।
ਹੂੰ, ਹੋਰ ਪਾਲੀ ਕਿੱਧਰ ਗਈ?
ਪਾਲੀ ਯਾਰ ਇੱਥੇ ਹੀ ਸੀਗੀ ਉਹ, ਮੇਰੇ ਖਿਆਲ ਗੁਰਦੁਆਰਾ ਸਾਹਿਬ ਕੋਲ ਸੇਲ ਜੀ ਨਹੀਂ ਲੱਗਦੀ, ਉਧਰ ਨੂੰ ਸੂਟ ਸਾਟ ਵੇਖਣ ਉੱਠ ਗਈ ਉਹ।
ਹੂੰ ਹੂੰ ਅੱਛਾ ਠੀਕ ਆ।
ਹਾਂ।
ਤੇ ਮੈਂ ਤੈਨੂੰ ਉਹਦੀ ਉਹਦੀ ਦੱਸਦਾ ਆਪਣੇ ਵਾਲੇ ਚਾਚੇ ਛਿੰਦੇ ਦੇ ਮੁੰਡੇ ਦੀ, ਚਾਨਣ ਨੀ ਜਿਹੜਾ, ਉਹ ਜਿੱਥੇ ਕਿਤੇ ਮਿਲਦਾ ਗਲੀ 'ਚ ਐਵੇਂ ਅੱਖਾਂ ਹੀ ਕੱਢਦਾ ਰਹਿੰਦਾ ਗਾ।
ਅੱਛਾ। ਹਾਂ ਹਾਂ। ਉਹਨੂੰ ਕੀ ਗੱਲ ਬਣ ਗਈ?
ਕੀ ਪਤਾ ਕੀ ਗੱਲ ਬਣਨੀ ਆ। ਤੇ ਅੱਜ ਵੀ ਅਸੀਂ ਆਈ ਜਾਂਦੇ ਸੀਗੇ ਤੇ ਫੜ ਲਿਆ ਫਿਰ ਮੈਂ ਅੱਜ ਗਲੀ 'ਚ, ਅੱਖਾਂ ਹੀ ਕੱਢਦਾ ਸੀ।
ਅੱਛਾ। ਅੱਛਾ। ਅੱਛਾ।
ਹੂੰ, ਮੁੜ ਕੇ ਉਹ ਮੁੰਡਾ ਸੀਗਾ ਮੇਰੇ ਨਾਲ ਤੇ ਉਹਨੇ ਛੁਡਾ ਛੁੜੂ ਤੇ ਸਾਨੂੰ।
ਚਲ ਕਾਹਨੂੰ ਵਧੀਆ ਆਖਣਾ, ਫਿਰ ਵੀ ਘਰ ਦਾ ਘਰ ਸੀ।
ਮੈਂ ਤਾਂ ਤਾਂ ਹੀ ਸੋਚਦਾ ਵੀ ਚਲ ਆਪਦੇ ਚਾਚੇ ਦਾ ਮੁੰਡਾ ਗਾ, ਪਰ ਉਹ ਉਹਦੀ ਹਵਾ ਥੋੜੀ ਜ਼ਿਆਦਾ ਹੀ ਖਰਾਬ ਆ ਗਈ।
ਹਾਂ ਹਾਂ ਹਾਂ। ਉਹ ਤਾਂ ਐ ਨਾ, ਉਹ ਤੇਰੇ ਚਾਚੇ ਸ਼ਿੰਦੇ ਨੂੰ ਕਹਿ ਕੇ ਆਪਾਂ ਬਹਿ ਕੇ ਵੀ ਉਹ ਗੱਲਬਾਤ ਕਰ ਸਕਦੇ। ਆਪਣਾ ਸ਼ਿੰਦਾ ਕਿਹੜਾ ਮੈਥੋਂ ਬਾਹਰ ਆ, ਮੇਰਾ ਛੋਟਾ ਭਾਈ ਆ ਉਹ।
ਤੂੰ ਆ ਉਹੀ ਕਹਿਣਾ ਮੈਂ, ਤੂੰ ਇੱਕ ਵਾਰੀ ਚਾਚੇ ਛਿੰਦੇ ਨੂੰ ਕਹਿ ਦੀ, ਉਹ ਸ਼ੋਰ ਜਿਹਨੂੰ ਆਖ ਸਮਝਾ ਕੇ ਰੱਖ ਤੇ ਆਖ ਨਹੀਂ ਫਿਰ ਉਹਦਾ ਹੀ ਨਹੀਂ ਪਤਾ ਆਖ ਵੀ ਕਿੱਥੇ ਕੀ ਹੋ ਜੇ, ਠੀਕ ਹੈ ਨਾ।
ਹਾਂ ਹਾਂ। ਠੀਕ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਮੈਂ ਜੀਤ ਨੂੰ ਸਮਝਾਉ, ਆਪਣਾ ਸ਼ਿੰਦੇ ਨੂੰ ਮਤਲਬ ਵੀ ਕਹੂੰਗਾ ਤੇ ਸਮਝਾਵਾਂਗੇ ਉਹਨੂੰ।
ਹੂੰ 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 ਹਾਂ।
ਠੀਕ ਹੈ।
ਹੋਰ
ਹੋਰ ਤਾਂ ਵਧੀਆ, ਠੀਕ ਹੈ ਬਸ।
ਤੇ ਕੋਚ ਹੀ ਨਹੀਂ ਆਇਆ ਫਿਰ ਅਜੇ?
ਕੋਚੀ ਤਾਂ ਯਾਰ ਉਹਦਾ ਨਾ ਕੋਈ ਯਾਰ ਮਿੱਤਰ ਸੀਗਾ, ਮਤਲਬ ਵੀ ਆਇਆ ਵਾ ਕੈਨੇਡਾ ਤੋਂ, ਤੇ ਕਈ ਦਿਨਾਂ ਦਾ ਮਤਲਬ ਉਹਦੇ ਵਿਆਹ ਵੂਹ ਦੀ ਗੱਲ ਕਰਦਾ ਸੀ, ਉਹਦੇ ਵਿਆਹ ਤੇ ਜਾਂਦਾ ਮੈਂ, ਤੇ ਮੁੜ ਕੇ ਮਤਲਬ ਮੁੜਿਆ ਨਹੀਂ ਉਹ ਚੰਡੀਗੜ੍ਹ ਤੋਂ।
ਅੱਛਾ। ਹੂੰ।
ਮੈਂ ਤਾਂ ਕਈ ਵਾਰੀ ਫੋਨ ਫਾਨ ਵੀ ਲਾਉਂਦਾ ਰਹਿ ਜਾਂਦਾ ਤੇ ਉਹ ਰਿੰਗਾਂ ਰੁੰਗਾਂ ਵੱਜ ਕੇ ਤੇ ਉਹ ਬਾਅਦ ਚ ਕੱਟਿਆ ਜਾਂਦਾ।
ਅੱਛਾ। ਉਹ ਆਇਆ ਹੀ ਆ, ਉਹ ਲੋਫਰ ਜਿਹਾ ਤਾਂ ਹੈਗਾ, ਤੈਨੂੰ ਪਤਾ ਹੀ ਆ ਉਹਦਾ।
ਹਾਂ।
ਤੇ ਪਤਾ ਕਰ ਲੈਣਾ ਸੀ ਉਹ ਗਿਆ ਵਾਕਈ ਵਿਆਹ ਤੇ ਗਿਆ ਕਿ ਹੋਰ ਹੀ ਪਾਸੇ ਨਾ ਤੁਰਿਆ ਫਿਰਦਾ ਹੋਵੇ।
ਇਹ ਕਹਿ ਕੇ ਤਾਂ ਹੁਣ ਵਿਆਹ ਤੇ ਹੀ ਗਿਆ, ਹੁਣ ਗਾਹਾਂ ਤਾਂ ਫਿਰ ਉਹਦਾ ਦੀਨ ਮੰਨ ਜਾਣੇ ਵੀ ਉਹ ਮਤਲਬ ਜਾਂ ਕਿਵੇਂ ਗਿਆ। ਹੁਣ ਆਪਾਂ ਨੂੰ ਤਾਂ ਜਿਹੜੀ ਗੱਲ ਕਹਿ ਕੇ ਗਿਆ ਮੈਂ ਤਾਂ ਉਹੀ ਕਹਿ ਸਕਦਾ।
ਆਹੋ, ਜਿਹੜਾ ਫੋਨ ਜਾਂ ਨਹੀਂ ਚੱਕਦਾ। ਮੈਂ ਕਿਹਾ ਹੂੰ
ਹਾਂ, ਫੋਨ ਨਹੀਂ ਚੱਕਦਾ। ਹਾਂ।
ਹੋਰ?
ਹੋਰ ਹੁਣ ਵੇਖੋ ਹੁਣ ਫਿਰ ਕੀ।
ਤੇ ਗੱਡੀ ਲਿਆਂਦੀ ਫਿਰ ਆਪਾਂ ਹਨਾ?
ਗੱਡੀ ਗੱਡੀ ਤਾਂ ਠੀਕ ਹੈ, ਗੱਡੀ ਬਹੁਤ ਵਧੀਆ ਇਹ।
ਵਧੀਆ ਇਹ। ਹੂੰ। ਤੂੰ ਕਹਿੰਦਾ ਸੀਗਾ ਚਿੱਟੇ ਰੰਗ ਦੀ ਲਿਆਉਣੀ ਹੈਗੀ।
ਹਾਂ, ਅੱਗੇ ਉਹ ਆਪਣੇ ਕੋਲ ਦੂਜੀ ਸੀ ਨਾ ਕਰੋਲਾ।
ਹੂੰ, ਹੈ ਤਾਂ ਇਹ ਵੀ ਉਸੇ ਕੰਪਨੀ ਦੀ ਆ।
ਤੇ ਅੱਛਾ, ਇੱਕੋ ਹੀ ਕੰਪਨੀ ਆ ਇਹ? ਮੈਂ ਤਾਂ ਕਿਤੇ ਹੋਰ ਕੋਈ ਕੰਪਨੀ ਆ ਇਹ।
ਹੂੰ। ਇਹ ਤਾਂ ਤੂੰ ਕਿਹਾ ਸੀਗਾ ਕਿ ਚਿੱਟੇ ਰੰਗ ਦੀ ਤਾਂ ਹੀ ਲਿਆਂਦੀ ਆ।
ਹਾਂ ਹਾਂ, ਤੇ ਚਿੱਟੇ ਰੰਗ ਦੀ ਵੀ ਗੱਡੀ ਸੋਹਣੀ ਲੱਗਦੀ ਹੈ।
ਹੂੰ।
ਅੱਗੇ ਆਪਣੇ ਕੋਲ ਮਰੂਤੀ ਵੀ ਹੁੰਦੀ ਸੀ ਵੇਖ, ਉਹ ਵੀ ਬਹੁਤ ਵਧੀਆ ਪੰਜ ਸਾਲ ਚੱਲੀ ਆਪਣੇ ਕੋਲੇ, ਬਹੁਤ ਵਧੀਆ ਮਰੂਤੀ ਸੀ ਉਹ।
ਹਾਂ ਹਾਂ। ਮੈਂ ਕਿਹਾ ਉਹ ਵਿਆਹ ਤੇ ਗਿਆ ਵਾ ਹੈਗਾ ਤੇ ਉਹਨੂੰ ਐਂ ਪਤਾ ਨਹੀਂ ਮੈਂ ਗੱਡੀ ਲਿਆ ਉਹਦੇ ਵਾਸਤੇ।
ਅੱਛਾ। ਉਹ ਐਂ ਆ ਵੀ ਉਹਦੀ ਨਿਆਣੀ ਮੱਤ ਆ ਯਾਰ, ਉਹਦਾ ਮਤਲਬ ਪੜ੍ਹਾਈ 'ਚ ਤਾਂ ਵੜਿਆ ਵਾ, ਪਰ ਦਿਮਾਗ ਉਹਦਾ ਇੰਨਾ ਹੈ ਨਹੀਂ ਗਾ ਜਿੰਨਾ ਮਤਲਬ ਆਪਣਾ ਡੂੰਘਾ ਦਿਮਾਗ ਆ ਨਾ, ਉਵੇਂ ਉਹਦਾ ਦਿਮਾਗ ਹੈ ਨਹੀਂ ਜੇ ਵੇਖਿਆ ਜਾਵੇ ਤਾਂ।
ਹੂੰ। ਸਹੀ ਗੱਲ ਆ। ਹੂੰ
ਕਿਉਂਕਿ ਮਤਲਬ ਇਹ ਉਹਨੂੰ ਇਹ ਨਹੀਂ ਪਤਾ ਵੀ ਮੇਰਾ ਪਿਓ ਤੇ ਮੇਰਾ ਭਰਾ ਵੀ ਮੈਨੂੰ ਉੱਚਾ ਚੱਕਦੇ ਆ, ਮੈਂ ਉਹਦੇ ਆਖਣਾ ਵਾਂਗੂ ਆਪਦੀ ਮਸਤੀ 'ਚ ਤੁਰਿਆ ਫਿਰਦਾ।
ਹੂੰ ਹੂੰ। ਇਹ ਗੱਲ ਨਹੀਂ ਨਾ ਸੋਚਦਾ ਉਹ।
ਹਾਂ,
ਘੰਟਾ ਤਾਂ ਲੈ ਮੈਨੂੰ ਹੀ ਹੋ ਗਿਆ ਇਹਨੂੰ ਤੇ ਪਾਲੀ ਹਜੇ ਤੱਕ ਨਹੀਂ ਆਈ।
ਉਹਨੂੰ ਨੇ ਯਾਰ ਕਿਸੇ ਕੁੜੀ ਦਾ ਫੋਨ ਆਇਆ ਸੀਗਾ, ਕਹਿੰਦੇ ਵੀ ਸੇਲ 'ਤੇ ਜਾਣਾ ਹੈ।
ਅੱਛਾ।
ਤੇ ਉਹ ਇੰਨੀ ਗੱਲ ਕਹਿ ਕੇ ਤੇ ਬਸ, ਤੇ ਉਹ ਜੀ ਡੈਡੀ ਮੈਨੂੰ ਫੋਨ ਆਇਆ, ਮੈਂ ਕਿਹਾ ਭਾਈ ਚੱਲ ਜਾ ਵੜੋ ਫਿਰ, ਆਂਦੀ ਨਾਲ ਮੇਰੇ ਕੋਲ ਕੁੜੀ ਪਤਾ ਨਹੀਂ ਕਿਹੜੀ ਜਾਂਦੀ ਹੈ।
ਹੂੰ। ਅੱਛਾ।
ਤੇ ਮੈਂ ਕਿਹਾ ਜਾ ਵੜੋ ਕੋਈ ਗੱਲ ਨਹੀਂ, ਆਹ ਗੱਲ ਹੋਈ ਹੈ।
ਉਹ ਵੀ ਦੂਜੇ ਤੀਜੇ ਦਿਨ ਹੀ ਉਹਨੂੰ ਸੂਟ ਲਿਆਉਂਦੀ ਹੈਗੀ, ਇੰਨੇ ਸੂਟ ਪਏ ਹੈਗੇ। ਜਦੋਂ ਕੋਚੀ ਪੈਸੇ ਮੰਗਦਾ ਉਦੋਂ ਤਾਂ ਕਹਿੰਦੀ ਹੈ ਕਿ ਮੇਰੇ ਕੋਲ ਹੈ ਨਹੀਂ ਗੇ, ਇਹ ਇੰਨੇ ਪੈਸੇ ਲੈ ਜਾਂਦੇ, ਇੰਨੇ ਲੈ ਜਾਂਦਾ। ਉਹ ਉਹਨੂੰ ਲੜਦੀ ਰਹਿੰਦੀ ਆ, ਆਪ ਸੂਟਾਂ ਤੇ ਲੜਾਈ ਜਾਂਦੀ ਆ। ਮੈਨੂੰ ਇਹਦੀ ਸਮਝ ਵੀ ਨਹੀਂ ਆਉਂਦੀ ਸੀ
ਕੀ ਕਹਿ ਸਕਦੇ ਹਾਂ ਯਾਰ ਇਹਨਾਂ ਗੱਲਾਂ ਨੂੰ ਹੁਣ ਆਪਾਂ।
ਘਰ 'ਚ ਚੱਲੀ ਕੀ ਜਾਂਦਾ ਗਾ।
ਹੁਣ ਉਹੀ ਗੱਲ ਆ, ਤੇਰੀ ਜਾਨ ਤੇ ਮੇਰੀ ਜਾਨ ਹੀ ਪੰਗੇ 'ਚ ਪਾਈ ਹੋਈ ਹੈ।
ਉਹੀ ਤਾਂ ਗੱਲ ਆ।
ਨਾ ਤਾਂ ਉਹ ਕੋਚੀ ਦਾ ਪਤਾ ਲੱਗਦਾ, ਨਾ ਪਾਲੀ ਦਾ ਪਤਾ ਲੱਗਦਾ ਆਪਾਂ ਨੂੰ।
ਆਹ ਆ ਗਈ ਪਾਲੀ ਤੇ ਲੱਗਦਾ ਤਾਂ ਨਹੀਂ ਇਹਦਾ ਹੱਥ 'ਚ ਸੂਟ।
ਮੈਂ ਕਿਹੜਾ ਸੂਟ ਲੈਣ ਗਈ ਸੀ?
ਕਹਿ ਕੇ ਤਾਂ ਗਈ ਸੀ ਡੈਡੀ ਨੂੰ।
ਨਾ, ਮੈਂ ਤਾਂ ਇੱਥੇ ਲੈਣ ਗਈ ਸੀ ਤੇ ਉਹ ਮੇਰੇ ਪਸੰਦ ਨਹੀਂ ਆਇਆ,
ਮੈਨੂੰ
ਹੂੰ।
ਤੇ ਮੈਂ ਉੱਥੇ ਸਹੇਲੀਆਂ ਕੋਲੇ ਬਹਿ ਗਈ ਦਸ ਮਿੰਟ, ਉਹਨਾਂ ਨੇ ਬਹਿ ਜਾ ਦੋ ਮਿੰਟ ਗੱਲਾਂ ਬਹਿ ਗਈ।
ਘੰਟਾ ਤਾਂ ਮੈਨੂੰ ਹੋ ਗਿਆ ਇਹਨੂੰ ਬਾਹਰੋਂ।
ਉਹ ਤਾਂ ਫਿਰ ਦੋ ਚਾਰ ਬੈਠ ਗਈਆਂ ਤੇ ਗੱਲਾਂ ਬਾਤਾਂ ਕਰੀ ਗਈਆਂ ਸੀ, ਕਿਹੜਾ ਕੋਈ ਆਏ, ਇੱਕ ਅੱਧੇ ਜਾਣੇ ਸੀ। ਤੇਰੇ ਮੇਰੇ ਵਰਗੀ ਹੋਰ ਨਾਲ ਰਲ ਕੇ ਬੈਠ ਗਏ ਤੇ।
ਚੱਲ ਚਾਹ ਚੂ ਬਣਾ ਫਿਰ। ਚਾਹ ਬਣਾਉਂਦੀ ਹੈ ਕਿ ਖੋਆ ਮਾਰਦੀ ਹੈ? ਟਾਈਮ ਹੀ ਬਹੁਤ ਲਾਤਾ।
ਅੱਛਾ।
ਚੱਲ ਬਹਿ ਜਾ ਇੱਥੇ ਹੀ ਨਾਲ ਹੀ। ਤੂੰ ਐਂ ਕਰ ਬਾਪੂ ਦੇ ਇੱਧਰ ਬਹਿ ਜਾ।
ਇੱਧਰ ਬਈ
ਚਾਹ ਹੀ ਵਾਲੀ ਪਾ ਲਿਆਂਦੀ।
ਕੋਈ ਨੀ, ਪੀ ਲਾ, ਕਿੰਨੀ ਕੁ ਹੈ?
ਉਹ ਪੀਤੀ ਤਾਂ ਨਹੀਂ ਹਰ, ਡੈਡੀ ਨੇ ਵੀ ਨਹੀਂ ਪੀਤੀ।
ਤੜਕੇ ਦੀ ਪੀਤੀ ਨਹੀਂ ਹੋਣੀ। ਕਹ ਬਣਾ ਲੈਂਦੇ ਮੇਰੇ ਮਗਰੋਂ।
ਉਹ ਕਿੱਥੋਂ ਆਉਂਦੀ ਹੈਗੀ ਸਾਨੂੰ ਬਣਾਉਣੀ ਚਾਹ?
ਨਾ ਤੇ ਗਈ ਹਜੇ ਘੰਟਾ ਹੀ ਗਈ ਸੀ ਘਰੋਂ ਤਾਂ ਮੈਂ, ਕਿਹੜਾ ਬਾਹਲਾ ਟਾਈਮ ਹੋਇਆ ਸੀ ਮੈਨੂੰ ਗਈ ਨੂੰ। ਬਣਾ ਕੇ ਪੀ ਲੈਂਦੇ ਹੁਣ ਨੂੰ।
ਸਾਨੂੰ ਚਾਹ ਬਣਾਉਂਦੀ ਬਣਾਉਣੀ ਆਉਂਦੀ ਹੋਵੇ ਤੇ ਫਿਰ ਗੱਲਾਂ ਹੀ ਕਾਹਦੀਆਂ।
ਤੇ ਬੁੜੀਆਂ ਨੂੰ ਕਿਹੜਾ ਚਿਰੇ ਭਾਈ।
ਤੇ ਲੜਦੇ ਕਾਹਤੋਂ ਨੇ? ਲੜਨ ਕਿਵੇਂ ਜਾਣਦੇ ਆ?
ਉਹ ਐਂ ਤਾਂ ਹੁਣ ਚੱਲਦਾ ਹੀ ਰਹਿੰਦਾ ਬਈ, ਹੁਣ ਦੋ ਭਾਂਡੇ ਦਾ ਖੜਕਦੇ ਤਾਂ ਹੁੰਦੇ ਹੀ ਹੈ।
ਦੋ ਮਿੰਟ ਬੁੜੀਆਂ ਘਰੋਂ ਜਾ ਵੜਨ, ਅੱਖਾਂ ਮੂਹਰੇ ਹਨੇਰੀ ਆ ਜਾਂਦੀ ਤੁਹਾਡੇ।
ਐਂ ਥੋੜ੍ਹਾ ਹੀ ਹੁੰਦਾ ਵੀ ਮੈਂ ਵੀ।
ਚਾਹ ਪਾਣੀ ਤਾਂ ਘੁੱਟ ਕਰਕੇ ਬੰਦਾ ਪੀ ਸਕਦਾ, ਕਿਹੜਾ ਬੁੜੀਆਂ ਘਰ ਲੈ ਜਾਂਦੀਆਂ ਨਾਲ ਚੱਕ ਕੇ।
ਉਹ ਐ ਨਹੀਂ ਪਤਾ ਹੁੰਦਾ ਖੰਡ ਮਿੱਠਾ ਕਾਸ ਚ ਪਾਇਆ ਬੰਦਿਆਂ ਨੂੰ, ਉਹਦੇ ਆਖਣਾ ਜੋ ਸਾਰਾ ਦਿਨ ਤੁਹਾਡੇ ਹੱਥ ਮੱਥੇ ਹੁੰਦੀਆਂ ਚੀਜ਼ਾਂ ਇਹ।
ਤੇ ਡੈਡੀ ਮੈਂ ਘਰ ਤਾਂ ਲੈ ਕੇ ਚੱਕ ਕੇ, ਡੱਬੇ ਡੁੱਬੇ ਇੱਥੇ ਪਏ ਹੁੰਦੇ ਘਰਾਂ ਘਰ ਦੇ ਵਿੱਚ ਹੀ, ਘਰ ਰਸੋਈ ਦੇ ਵਿੱਚ ਹੀ।
ਡੱਬੇ ਤਾਂ ਠੀਕ ਆ ਤੁਹਾਡੀ, ਮੈਂ ਮੰਨਦਾ ਗੱਲ ਤੇ, ਪਰ ਫੇਰ ਵੀ ਨਹੀਂ ਨਾ ਉਨੀ ਗੱਲ ਬਣਦੀ ਜਿਹੜੀ ਹੁਣ ਸਾਰਾ ਦਿਨ ਤੁਸੀਂ ਤੁਹਾਡਾ ਕੰਮ ਤੁਹਾਡੇ ਨਾਲ, ਸਾਡਾ ਤਾਂ ਆਹ ਦੂਜਾ ਕੰਮ ਆ ਬਾਹਰ ਅੰਦਰ।
ਚਲੋ ਹੁਣ ਤਾਂ ਪੀ ਲਈ ਨਾ।
ਐਂ ਕਿਉਂ ਬੋਲੀ ਨਹੀਂ ਤੂੰ ਬਾਪੂ ਨੂੰ ਬਿਨਾਂ ਗੱਲ ਤੋਂ?
ਤੇ ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਤਾਂ ਹੀ ਕਿਹਾ ਵੀ ਜੀ ਡੱਬੇ ਪਏ ਸੀਗੇ ਰਸੋਈ 'ਚ, ਚਾਹ ਘਰ ਕਰਕੇ ਪੀ ਲੈਂਦੇ, ਹੋਰ ਮੈਂ ਕੀ ਕਿਹਾ?
ਉਹ ਜਵਾਨ ਦੀ ਲੜਾਈ ਨਹੀਂ ਤੂੰ, ਮੈਂ ਤਾਂ ਐਂ ਕਹਿਣਾ ਗਾ ਤੇ ਚੱਲ ਜੇ ਬਾਪੂ ਨੇ ਕਹਿ ਤਾ ਮਾੜਾ ਮੋਟਾ ਫਿਰ ਕੀ ਆ, ਤੂੰ ਕਹਦੇ ਚੱਲ ਕੋਈ ਗੱਲ ਨਹੀਂ।
ਤੇ ਤੁਸੀਂ ਉਹੀ ਉ- ਕਿੱਡੀ ਕੀ ਵੱਡੀ ਗੱਲ ਆ, ਕਿੱਡੀ ਕੀ ਵੱਡੀ ਗੱਲ ਆ, ਜੇ ਮੈਂ ਕਹਿਤਾ ਤੂੰ ਵੀ ਉਧਰ ਕੰਨੜੇ ਵਾਂਗੂ ਗਲ ਪੈ ਜਾਂਦੇ ਆ। ਚਾਹ ਦਾ ਹੀ ਕਿਹਾ, ਹੋਰ ਤਾਂ ਕੁਛ ਨਹੀਂ ਕਿਹਾ ਮੈਂ।
ਉਹ ਬਸ ਬਹਿ ਜਾ ਤੂੰ, ਆਹੀ ਤੇਰੇ ਕੋਲੇ ਬਸ ਲੜਾਈ ਹੁੰਦੀ ਹੈ ਸਾਰਾ ਦਿਨ।
ਮੇਰੇ ਕੋਲ ਤਾਂ ਆਪੇ ਲੜਾਈ ਆ।
ਕੋਚਿੰਗ ਨੂੰ ਦੱਸਿਆ ਫੋਨ ਫਾਨ ਨਹੀਂ ਕਰੇਗਾ?
ਨਾ ਮੈਂ ਤਾਂ ਨਹੀਂ ਕਰਿਆ। ਨੰਬਰ ਤਾਂ ਤੁਹਾਡੇ ਕੋਲੇ ਆ ਤੇ ਮੈਂ ਕਿੱਥੋਂ ਕਰ ਲਿਆ?
ਉਹ ਆਇਆ ਨਹੀਂ, ਉਹ ਆਇਆ ਨਹੀਂ ਗਾ, ਬਹੁਤ ਦਿਨ ਹੋ ਗਏ, ਵਿਆਹ ਗਿਆ ਹੋਇਆ ਗਾ ਡੈਡੀ ਨੂੰ ਹਨਾ।
ਤੁਹਾਡੇ ਕੋਲੇ ਨੰਬਰ ਸੀ, ਮੇਰੇ ਕੋਲੇ ਕਿਹੜਾ ਨੰਬਰ ਸੀ? ਫੇਰ ਆਖ ਦਿੰਦੇ ਤੁਸੀਂ ਫੋਨ ਲਾਉਣੀ ਆ ਤੂੰ, ਫਿਰ ਕਿਹੜਾ ਤੁਸੀਂ ਐਂ ਖੜਾ ਛੱਡ ਦਿੰਦੇ ਆ।
ਕੋ ਫੋਨ ਤਾਂ ਲਾ ਹੀ ਸਕਦੇ ਆ ਤੂੰ, ਦਿਓਰ ਆ ਉਹ ਤੇਰਾ।
ਤੇ ਦੁਬਾਰਾ ਫੇਰ ਤੁਸੀਂ ਮਗਰ ਪੈ ਜਾਂਦੇ, ਫੇਰ ਆਖ ਦਿੰਦੇ ਉਹ ਤਾਂ ਮਗਰਾ ਕਰਦੀ, ਤੂੰ ਹੁਣ ਫੋਨ ਕਰਦੀ ਆ।
ਭਾਈ ਤੂੰ ਵੀ ਚੁੱਪ ਕਰ ਜਾ ਕਰ ਮਾੜਾ ਮੋਟਾ, ਕੋਈ ਗੱਲ ਮਾੜੀ ਮੋਟੀ ਸਹਾਰਿਆ ਕਰੋ।
ਡੈਡੀ ਮੈਂ ਕੀ ਕਿਹਾ? ਮੈਂ ਤਾਂ ਹੀ ਆਖਿਆ ਵੀ ਚਾ ਤੁਸੀਂ ਫੋਨ ਕਰ ਲਿਆ ਕਰੋ, ਜੇ ਮੈਂ ਫੋਨ ਕਰਦੀ ਫਿਰ ਤੁਸੀਂ ਮੈਨੂੰ ਆਖੋਗੇ ਫੋਨ ਕਰਦੀ ਆ ਇਹ।
ਫੋਨ ਕਰਨ ਨੂੰ ਕੋਈ ਬਗਾਨਾ ਹੋ ਜਾ, ਤੂੰ ਕਰ ਲੇਂਗੀ ਤਾਂ।
ਤੇ ਬਗਾਨਾ ਤਾਂ ਨਹੀਂ, ਫਿਰ ਇਹ ਤਾਂ ਮੈਨੂੰ ਪੈ ਜਾਂਦਾ ਨਾ, ਜੇ ਮੈਂ ਇਹਨੂੰ ਕਹਿ ਦਿੰਨੀ ਆ ਇਹ ਮੂੰਹ ਚੱਕ ਕੇ ਬਾਹਰ ਨੂੰ ਤੁਰ ਜਾਂਦਾ ਗਾ, ਅਲੀ ਅਲੀ ਕਰਕੇ ਪੈ ਜਾਂਦਾ ਮੈਨੂੰ।
ਮੈਂ ਡੈਡੀ ਤੂੰ ਹੀ ਚੁੱਪ ਕਰ ਜਾ
ਡੈਡੀ ਤਾਂ ਆਪੇ ਚੁੱਪ ਕਰ ਜਾਂਦਾ, ਤੂੰ ਹੀ ਆ ਸਾਡੇ ਤੋਂ ਸੱਚਾ, ਅਸੀਂ ਤਾਂ ਝੂਠੇ ਆ। ਜਦੋਂ ਮੈਂ ਤੇਰੇ ਕੋਲੇ ਬਹਿ ਜਾਂਦੀ ਨਾ ਤੂੰ ਐਂ ਲੜਦਾ ਰਹਿਣਾ, ਕੜਕੜੀ ਕਰਦਾ ਰਹਿਣਾ, ਪਤਾ ਨੀ ਤੈਨੂੰ ਮੈਂ ਕੀ ਨੀ ਚੰਗੀ ਲੱਗਦੀ।
ਯਾਰ, ਕੋਈ ਗੱਲ ਨਹੀਂ ਹੁੰਦੀ, ਬਾਤ ਨਹੀਂ ਹੁੰਦੀ, ਊਂ ਹੀ ਆ ਕੇ
ਤੇ ਕੀ ਗੱਲ ਨਹੀਂ ਹੁੰਦੀ, ਕੀ ਗੱਲਬਾਤ ਨਹੀਂ ਹੁੰਦੀ? ਜੇ ਮੈਂ ਤੈਨੂੰ ਐਂ ਕਿੱਡੀ ਕੁ ਵੱਡੀ ਗੱਲ ਹੈ, ਫੋਨ ਦੀ ਵਾਰੀ ਕਿਹਾ, ਹੋਰ ਤਾਂ ਕੁਛ ਨਹੀਂ ਕਿਹਾ। ਜਦੋਂ ਮੈਂ ਤੇਰੇ ਕੋਲੇ ਬਹਿ ਜਾਂਦੀ ਕਿਚ ਕਿਚ ਕਰਦਾ ਰਹਿਣਾ ਗਾ।
ਆ ਤੇਰੇ ਕੋਲ ਚੌਵੀ ਘੰਟੇ ਚੌਵੀ ਘੰਟੇ ਤੇਰੇ ਕੋਲ ਲੜਾਈ ਹੁੰਦੀ, ਲੜਾਈ ਹੁੰਦੀ ਆ। ਮੈਂ ਬਹੁਤ ਵਾਰੀ ਦੇਖਿਆ ਗਾ।
ਮੇਰੇ ਕੋਲ ਤਾਂ ਆਪੇ ਲੜਾਈ ਹੁੰਦੀ ਹੈਗੀ, ਜੇ ਮੈਂ ਤੈਨੂੰ ਕਹਿ ਦਿੰਦੀ ਤੂੰ ਚੱਕਦਾ ਮੂੰਹ ਬਾਹਰ ਨੂੰ ਤੁਰ ਜਾਨਾ ਗਾ।
ਜੇ ਮੈਂ ਜੇ ਮੈਂ ਬਾਹਰ ਨੂੰ ਜਾਂਦਾ ਗਾ ਫਿਰ ਘਰੇ ਡੈਡੀ ਹੁੰਦਾ ਗਾ, ਉਦੋਂ ਵੀ ਡੈਡੀ ਵੀ ਦੱਸਦਾ ਰਹਿੰਦਾ ਗਾ ਕਿ ਇਹ ਬਸ ਆਪ ਦੇ ਖੁੱਲ੍ਹੇ 'ਚ ਰਹਿੰਦੀ।
ਤੇ ਲੜਦੇ ਮੈਂ ਕਿਸੇ ਗੱਲ ਤੇ ਲੜਦੀ ਆ? ਕੋਈ ਚੱਜ ਦਾ ਕੰਮ ਕਰਦੇ ਆ?
ਕੀ ਗੱਲ
ਜੇ ਮੈਨੂੰ ਬਾਹਰ ਨਹੀਂ ਨਿਕਲਣ ਦਿੰਦੇ ਤੂੰ ਉਹਦੀ ਮੜ ਕੇ ਕੜਕੜ ਕਰਨ ਲੱਗ ਜਾਂਦੇ ਆ।
ਚੱਜ ਦਾ ਕਿਉਂ ਨਹੀਂ ਕਰਦੇ ਗੇ? ਤਿੰਨ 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 ਜੇਸੀਬੀ ਆਪਣੇ, ਇੱਕ ਮੈਂ ਲੈ ਆਇਆ, ਇੱਕ ਆਹ ਗੱਡੀ ਲਿਆਂਦੀ ਹੁਣ, ਹੋਰ ਕੀ ਜੀਸੀਬੀਆਂ
ਜੀਵੀ ਸਿੰਘ ਸਿਰ ਤੇ ਚੱਕ ਲਾ, ਜੀਵੀ ਸਿੰਘ ਨੂੰ ਤੈਨੂੰ ਚੱਕ ਲਾ, ਤੇ ਜਿਹੜਾ ਪਲਾਟ ਸੀਗਾ ਵੇਚਿਆ ਤੇ ਉਹ ਕਿੱਥੇ ਆ ਪੈਸਾ?
ਤੇ ਉਹ ਪੈਸੇ ਤਾਂ ਤੈਨੂੰ ਫੜਾਏ ਸੀ ਲਿਆ ਕੇ ਮੈਂ,
ਤੇ ਮੈਨੂੰ ਕਿੱਥੇ ਫੜਾ ਤੇ? ਉਦੋਂ ਚੱਕਦਾ ਤੂੰ ਮੁੰਡੇ ਨੂੰ ਫੜਾ ਦੇਣਾ ਜਾਂ ਮੇਰੇ ਭਰਾ ਨੂੰ ਦੇ ਦੇ, ਮੇਰੇ ਭਰਾ ਨੂੰ ਦੇ ਦੇ, ਤੇਰੇ ਤੇ ਤੇਰਾ ਭਰਾ ਹੀ ਲੋਟ ਆਇਆ।
ਤੇ ਮੈਂ ਤੈਨੂੰ ਤੈਨੂੰ ਮੈਂ ਫੜਾਏ ਸੀਗੇ ਪੈਸੇ, ਹੁਣ ਤੂੰ ਮੁੱਕਰੀ ਜਾਂਦੀ ਹੈਗੀ।
ਤੇ ਮੈਂ ਤਾਂ ਮੈਂ ਜਦੋਂ ਮੈਨੂੰ ਵਰਤਨ ਨੂੰ ਨਹੀਂ ਮਿਲਦੇ, ਤੇਰੇ ਭਰਾ ਦੇ ਕੰਮ ਆਇਆ ਤੇ ਤੂੰ ਭਰਾ ਤੋਂ ਲੈ ਲਓ ਤੁਸੀਂ ਆਪਦੇ ਤੋਂ। ਮੈਂ ਕਿੱਥੇ ਦੇ? ਮੈਂ ਡੈਡੀ ਵੀ ਕਹਿ ਦਿੰਦਾ ਪੰਜਾਹ ਹਜ਼ਾਰ ਦੇ ਦੇ, ਵੀਹ ਹਜ਼ਾਰ ਦੇ ਦੇ, ਮੈਂ ਕਿੱਥੋਂ ਦੇਵਾਂ?
ਬਾਪੂ ਕਹਿੰਦਾ ਵੀ ਤੂੰ ਫੋਨ ਤੇ ਗੱਲਾਂ ਕਰੀ ਜਾਂਦੀ ਰਹਿੰਦੀ ਹੈਗੀ
ਤੇ ਫੋਨ ਮੈਂ ਘਰ ਦਾ ਲਾਉਣੀ, ਮੈਂ ਕਿਹੜਾ ਉੱਪਰਾਂ ਲਾਉਣੀ ਆ?
ਚੌਵੀ ਘੰਟੇ।
ਚੌਵੀ ਘੰਟੇ ਲਾਉਣੀ। ਫਿਰ ਨਾਲੇ ਆਖ ਦਿੰਦੇ ਤੁਸੀਂ ਕੋਚੀ ਨੂੰ ਫੋਨ ਨਹੀਂ ਲਾਉਂਦੀ, ਜੇ ਮੈਂ ਕੋਚੀ ਨੂੰ ਲਾ ਲੈਣੀ ਤਾਂ ਬਾਪੂ ਤੇਰੇ ਕੰਨਾਂ 'ਚ ਆਹ ਉਂਗਲਾਂ ਪਰੋ ਦਿੰਦਾ।
ਬਾਪੂ ਗੱਲਾਂ ਸਹੀ ਕਹਿੰਦਾ ਹੈਗਾ।
ਤੇ ਬਾਪੂ ਤਾਂ ਆਪੇ ਸਹੀ ਕਹਿੰਦਾ ਫਿਰ। ਜੇ ਆਖ ਤੂੰ ਜੇ ਮੈਂ ਕੋਚੀ ਨੂੰ ਨਹੀਂ ਫੋਨ ਲਾਉਂਦੀ, ਤੂੰ ਮਗਰ ਕੋਚੀ ਦਾ ਫੋਨ ਨਹੀਂ, ਜੇ ਉਹਨੂੰ ਫੋਨ ਨਹੀਂ ਲਾਉਂਦੀ।
ਤੂੰ ਕਹਿੰਦਾ ਕੋਚ ਨੂੰ ਫੋਨ ਨਹੀਂ ਲਾਉਂਦੀ, ਫਿਰ ਤੂੰ ਫੋਨ ਲਾਉਣੀ ਕਿਹਨੂੰ?
ਤੇ ਫਿਰ ਮੈਂ ਘਰਦਿਆਂ ਨੂੰ ਵੀ ਲਾਉਣਾ, ਆਪਦਿਆਂ ਨੂੰ। ਮੈਂ ਕਿਹੜਾ ਕਿਸੇ ਨੂੰ ਹੋਰ ਨਹੀਂ ਲਾਉਣਾ? ਮੈਂ ਕਿਹੜਾ ਨਿਕਲ ਕੇ ਥੋੜਾ ਆਈ ਆ।
ਨਿਕਲ ਕੇ ਤਾਂ ਨਹੀਂ ਮੈਂ ਤੈਨੂੰ ਕਹਿੰਦਾ ਹੈਗਾ।
ਤੇ ਫਿਰ ਮੇਰੇ ਭੈਣ ਭਾਈ ਹੈ ਨਹੀਂ?
ਸਾਰਾ ਕੁਛ ਹੈਗਾ ਤੇਰੇ ਵੀ, ਸਾਰਾ ਕੁਛ ਆ ਮੇਰੇ ਵੀ, ਸਾਰਾ ਕੁਛ ਆ, ਠੀਕ ਆ ਨਾ?
ਤੇ ਫਿਰ ਮੈਂ ਤੇ ਮੈਂ ਉਹਨਾਂ ਨੀ ਫੋਨ ਲਾਉਣੀ, ਹੋਰ ਮੈਂ ਕਿਹਨੂੰ ਲਾਉਣੀ ਆ? ਉਹੀ ਮੈਂ ਤਾਂ ਤੈਨੂੰ ਚੁੱਭਦੀ ਰਹਿੰਦੀ ਹਰ ਵਕਤ, ਤੇਰੇ ਕੋਲੇ ਬੈਠ ਜਾਂਦੀ।
ਉਹ ਚੱਲ ਭਾਈ ਇਹਦੇ ਆਪਣਾ।